ਕਲਿਆਣ ਟੀਵੀ ਦੇਖ ਰਹੇ ਸਾਰੇ ਦਰਸ਼ਕਾ ਦਾ ਸਵਾਗਤ ਹੈ ਤੇ ਬਠਿੰਡਾ ਦੇ ਵਿੱਚ ਦੋ ਧਿਰਾਂ ਦੇ ਵਿੱਚ ਤਕਰਾਰ ਦਾ ਮਾਮਲਾ ਸਾਹਮਣੇ ਆਇਆ ਹੈ ਦੱਸਿਆ ਜਾ ਰਿਹਾ ਹੈ ਕਿ ਸਾਥੀਆਂ ਦੇ ਨਾਲ ਮਿਲ ਕੇ ਦੋਵਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਹਮਲਾ ਕੀਤਾ ਗਿਆ ਤੇ ਇੱਕ ਧਿਰ ਦੇ ਵੱਲੋਂ ਮੋਟਰਸਾਈਕਲ ਸਵਾਰ ਦੂਜੀ ਧਿਰ ਦਾ ਨੌਜਵਾਨ ਜੋ ਕਿ ਆਪਣੀ ਮਾਤਾ ਦੇ ਨਾਲ ਗਏ ਤੇ ਜਾ ਰਿਹਾ ਸੀ ਉਸ ਤੇ ਗੱਡੀ ਚੜਾ ਦਿੱਤੀ ਗਈ ਇਸ ਦੌਰਾਨ ਵਿਅਕਤੀ ਜ਼ਖਮੀ ਹੋ ਜਾਂਦਾ ਹੈ ਜਿਸ ਨੂੰ ਕਿ ਗੰਭੀਰ ਸੱਟਾਂ ਆਈਆਂ ਨੇ ਤੇ ਉਧਰ ਮਾਤਾ ਜਿਸ ਨੇ ਕੀ ਦਮ ਤੋੜ ਦਿੱਤਾ ਤਾਂ ਹਸਪਤਾਲ ਦੇ ਵਿੱਚ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹਾਲਾਂਕਿ ਉਸੇ ਸਮੇਂ ਤੋਂ ਜਿਹੜੇ ਦੋਸ਼ੀ ਨੇ ਫਰਾਰ ਚੱਲ ਰਹੇ ਸਨ ਇਸ ਮਾਮਲੇ ਦੇ ਵਿੱਚ ਸੱਤ ਦੋਸ਼ੀਆਂ ਤੇ ਪਰਚਾ ਪੁਲਿਸ ਵੱਲੋਂ ਦਰਜ ਕੀਤਾ ਗਿਆ ਤੇ ਦੋ ਦਿਨਾਂ ਦੇ ਵਿੱਚ ਕਾਰਵਾਈ ਕਰਦਿਆਂ ਤਿੰਨ ਮੁੱਖ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ ਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਬਾਕੀ ਦੋਸ਼ੀ ਨੇ ਉਹ ਵੀ ਜਲਦ ਹੀ ਗ੍ਰਿਫਤਾਰ ਕੀਤੇ ਜਾਣਗੇ ਮਿਤੀ 15 ਮਈ ਨੂੰ ਪਿੰਡ ਗਿੱਲਪੱਤੀ ਜੋ ਕਿ ਥਾਣਾ ਥਰਮਲ ਦਾ ਏਰੀਆ ਇਸ ਪਿੰਡ ਵਿੱਚ ਦੋ ਤੇਰਾ ਇੱਕ ਖੁਸ਼ਦੀਪ ਤੇ ਇੱਕ ਅੰਗਰੇਸ ਸੀ ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਸੀਗੀ ਇਹ ਦੋਨੋਂ ਜਿਹੜੇ ਬੰਦੇ ਆ ਇਹ ਦੋਨੋਂ ਆਪਸ ਦੇ ਵਿੱਚ ਆਹ ਲਗਵਾੜ ਦੇ ਵਿੱਚ ਰਹਿੰਦੇ ਆ ਗੱਲ ਛੋਟੀ ਜਿਹੀ ਗੱਲ ਨੂੰ ਲੈ ਕੇ ਤਕਰਾਰ ਜਿਹੜੀ ਹੋਣ ਤੋਂ ਬਾਅਦ ਦੋਨੋਂ ਤੇਰਾ ਆਪਸ ਦੇ ਵਿੱਚ ਝਗੜ ਪਈਆ ਉਹ ਤੇ ਝਗੜਾ ਹੋਣ ਤੋਂ ਬਾਅਦ ਦੋਨੋਂ ਪਿਹਰਾਂ ਨੇ ਆਪਣੇ ਆਪਣੇ ਜਿਹੜੇ ਦੂਜੇ ਦੋਸਤ ਸੀਗੇ ਆਪਣੇ ਪਰਿਵਾਰ ਵਾਲੇ ਸੀਗੇ ਉਹਨਾਂ ਨੂੰ ਦੱਸਿਆ ਵੀ ਸਾਡਾ ਜਿਹੜਾ ਹੈਗਾ ਇਸ ਤਰੀਕੇ ਨਾਲ ਲੜਾਈ ਹੋ ਗਈ ਹੈ ਤਾਂ ਅੰਗਰੇਜ਼ ਪਾਰਟੀ ਦੇ ਜਿਹੜੇ ਬਾਕੀ ਬੰਦੇ ਸੀਗੇ ਉਹਦੇ ਵਿੱਚ ਉਹਦੇ ਕਿਉਂਕਿ ਉਹਦੇ ਚਾਚੇ ਦਾ ਘਰ ਨਾਲ ਹੀ ਆ ਉਹਦੇ ਚਾਚੇ ਦੇ ਲੜਕੇ ਉਹਦੀ ਮਾਤਾ ਤੇ ਅੰਗਰੇਜ਼ ਦੇ ਫਾਦਰ ਮਦਰ ਤੇ ਉਹਦੇ ਪਿਤਾ ਇਹ ਸਾਰੇ ਜਿਹੜੇ ਸੀਗੇ ਆਪਣੇ ਉਥੇ ਖੁਸ਼ ਦੀ ਪਾਰਟੀ ਦੇ ਉੱਪਰ ਇਹਨਾਂ ਨੇ ਹਮਲਾ ਕਰ ਦਿੱਤਾ ਇਸ ਸਮੇਂ ਦੌਰਾਨ ਜਿਹੜਾ ਧੀਰਾ ਸਿੰਘ ਤੇ ਇਸਦੀ ਮਾਤਾ ਬਲਬੀਰ ਕੌਰ ਜੋ ਕਿ ਮੋਟਰਸਾਈਕਲ ਦੇ ਉੱਪਰ ਜਿਹੜਾ ਉਸ ਵਕੂਏ ਵਾਲੀ ਜਗ੍ਹਾ ਤੋਂ ਜਦੋਂ ਜਾ ਰਹੇ ਸੀਗੇ ਤਾਂ ਨਿਰਮਾਨ ਇੱਕ ਮੁੰਡਾ ਹੈਗਾ ਜੋ ਅੰਗਰੇਜ਼ ਦਾ ਟੱਚ ਦਾ ਲੜਕਾ ਹੈ ਉਹਨੇ ਉਹਨਾਂ ਦੇ ਉੱਪਰ ਗੱਡੀ ਜਿਹੜੀ ਹੈਗੀ ਚੜਾ ਦਿੱਤੀ ਗੱਡੀ ਚੜਾਉਣ ਨਾਲ ਜਿਹੜਾ ਉਹਨਾਂ ਦਾ ਮੋਟਰਸਾਈਕਲ ਸੀਗਾ ਉਹ ਨੀਚੇ ਡਿੱਗਿਆ ਨੀਚੇ ਡਿੱਗਣ ਨਾਲ ਜਿਹੜੀ ਬਲਬੀਰ ਕੌਰ ਸੀਗੀ ਬਲਬੀਰ ਕੌਰ ਤੇ ਵੀ ਸੱਟ ਲੱਗੀ ਉਸ ਤੋਂ ਬਾਅਦ ਵੀ ਉਸ ਨੇ ਜਿਹੜੀ ਗੱਡੀ ਜਿਹੜੀ ਹੈਗੀ ਉਹਨਾਂ ਦੇ ਉੱਪਰੋਂ ਡਿੱਗਣ ਤੋਂ ਬਾਅਦ ਉਹਨਾਂ ਦੇ ਪਰੋ ਦਰੜਕੇ ਜਿਹੜਾ ਹੈਗਾ ਗੱਡੀ ਦੇ ਉੱਪਰੋਂ ਲੈ ਕੇ ਮੋਟਰਸਾਈਕਲ ਦੇ ਨਾਲ ਦੋਨੋਂ ਨੂੰ ਦਰੜਕੇ ਚਲਾ ਗਿਆ ਜਿਸ ਦੇ ਵਿੱਚ ਧੀਰਾ ਸਿੰਘ ਜਿਹੜਾ ਹੈਗਾ ਉਹਦੇ ਇੰਜਰੀ ਹੋਈ ਹੈ ਲੈਗ ਇੰਜਰੀ ਹੈ ਉਹਦੀ ਵੀ ਏਮਜ਼ ਹਸਪੀਟਲ ਦੇ ਵਿੱਚ ਉਹਦਾ ਇਲਾਜ ਚੱਲ ਰਿਹਾ ਹੈ ਜਿਹੜੀ ਉਸਦੀ ਮਾਤਾ ਜੋ ਮੋਟਰਸਾਈਕਲ ਦੇ ਪਿੱਛੇ ਬੈਠੀ ਸੀਗੀ ਉਸ ਦੀ ਜਿਹੜੀ ਹੈਗੀ ਮੌਕੇ ਤੇ ਉੱਪਰ ਜ਼ਖਮੀ ਹੋਣ ਤੋਂ ਬਾਅਦ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਸੀਗਾ ਜਿੱਥੇ ਉਸ ਨੂੰ ਡੈੱਡ ਡਿਕਲੇਅਰ ਕੀਤਾ ਗਿਆ ਇਸ ਵਕੂਏ ਨੂੰ ਲੈ ਕੇ ਥਾਣਾ ਫਰਮਲ ਵੱਲੋਂ ਮਕਦਮਾ ਨੰਬਰ 32 ਦਰਜ ਰਜਿਸਟਰ ਕੀਤਾ ਗਿਆ ਅੰਡਰ ਸੈਕਸ਼ਨ 302 307 323 148 52 ਆਈਪੀਸੀ ਇਸ ਮਕਦਮਾ ਤੋਂ ਦਰਜ ਹੋਣ ਤੋਂ ਬਾਅਦ ਜਿਹੜੇ ਬਾਕੀ ਦੋਸ਼ੀ ਸੀਗੇ ਇਹ ਮੌਕੇ ਦੀ ਵਾਲੀ ਜਗ੍ਹਾ ਤੋਂ ਸਾਰੇ ਫਰਾਰ ਹੋ ਗਏ ਸੀਗੇ ਸੱਤ ਬੰਦਿਆਂ ਦੇ ਉੱਪਰ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਜਿਦੇ ਵਿੱਚ ਅੰਗਰੇਜ਼ ਸਿੰਘ ਨਿਰਮਾਨ ਇਹਨਾਂ ਦੇ ਦੋਨਾਂ ਦੇ ਭਰਾ ਇਹਨਾਂ ਦੇ ਫਾਦਰ ਇਹਨਾਂ ਦੇ ਮਦਰ ਇਹ ਸੱਤ ਦੋਸ਼ੀ ਤੇ ਜਿਹੜੇ ਸੀਗੇ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਇਹ ਦੋਸ਼ੀ ਮੌਕੇ ਤੇ ਫਰਾਰ ਹੋ ਗਏ ਸੀਗੇ ਇਸ ਮਕਦਮਾ ਦੇ ਵਿੱਚ ਤਫ਼ਤੀਸ਼ ਕਰਦੇ ਹੋਇਆ ਡੀਐਸਪੀ ਸਿਟੀ 2 ਸ਼੍ਰੀ ਸਰਪ ਸਰਪਜੀਤ ਸਿੰਘ ਜੀ ਤੇ ਉਹਨਾਂ ਦੇ ਐਸ ਐਚ ਓ ਥਾਣਾ ਥਰਮਲ ਦੇ ਮੈਡਮ ਦਪਿੰਦਰ ਕੌਰ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਕੰਮ ਕਰਦਿਆਂ ਹੋਇਆ ਦੋ ਦਿਨਾਂ ਦੇ ਵਿੱਚ ਵਿੱਚ ਜਿਹੜੇ ਦੋਸ਼ੀ ਜਿਹੜੇ ਮੁੱਖ ਦੋਸ਼ੀ ਸੀ ਕਿ ਨਿਰਮਾਨ ਅੰਗਰੇਜ਼ ਤੇ ਰੇਸ਼ਮ ਇਹਨਾਂ ਤਿੰਨਾਂ ਨੂੰ ਜਿਹੜਾ ਹੈਗਾ ਗ੍ਰਫਤਾਰ ਕਰ ਲਿਆ ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਵਾਸਤੇ ਵੀ ਪੁਲਿਸ ਜਿਹੜੀ ਹੈਗੀ ਸਾਡੀ ਪਾਰਟੀ ਇਹ ਰੇਡ ਕਰ ਰਹੀ ਹੈ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ ਇਹਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਗ੍ਰਫਤਾਰ ਕਰ ਲਿਆ ਜਾਊਗਾ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈ ਇਸ ਮੁਕਦਮੇ ਦੀ ਥਾਣਾ ਥਰਮਲ ਵੱਲੋਂ ਕੀਤੀ ਜਾ ਰਹੀ ਹੈ ਜੀ ਜਿਹੜਾ ਖੁਸ਼ਦੀਪ ਹੈ ਤੇ ਅੰਗਰੇਜ਼ ਹੈ ਦੋਨੋਂ ਆਪਸ ਦੇ ਵਿੱਚ ਰਹਿੰਦੇ ਆ ਅੰਡੀ ਗੁੰਡੀ ਐ ਜਸਟ ਇੱਕ ਛੋਟੀ ਜੀ ਗੱਲ ਤੋਂ ਕਿ ਉਹ ਕਹਿੰਦੇ ਵੀ ਇੱਥੇ ਆ ਜਿਹੜੀ ਘਰ ਦੇ ਬਾਹਰ ਥੋੜੀ ਜੀ ਜਗ੍ਹਾ ਬਣੀ ਹੋਈ ਐ ਉਸ ਜਗ੍ਹਾ ਦੇ ਉੱਪਰ ਖੜਨ ਨੂੰ ਲੈ ਕੇ ਝਗੜਾ ਹੋ ਗਿਆ ਕਿ ਰਾਤ ਨੂੰ ਤੁਸੀਂ ਇੱਥੇ ਖੜਦੇ ਹੋ ਇੰਨੀ ਗੱਲ ਨੂੰ ਲੈ ਕੇ ਇਹਨਾਂ ਦਾ ਜਦੋਂ ਝਗੜਾ ਹੋਇਆ ਝਗੜਾ ਹੋਣ ਤੋਂ ਬਾਅਦ ਜਿਹੜੀ ਗੱਲ ਇਹਨਾਂ ਦੀ ਵੱਧੀ ਵੱਧੀ ਜਿਹੜੀ ਹੈਗੀ ਐ ਮਰਡਰ ਤੱਕ ਜਾ ਕੇ ਜਿਹੜੀ ਹੈਗੀ ਐ ਰੁਕੀ ਇਹਨਾਂ ਦਾ ਝਗੜਾ